ਅੱਜ ਮੈਂ ਪੰਜਾਬ ਦੇ ਵਿੱਚ ਇੱਕ ਗੱਲ ਬੜੀ ਮਾਣ ਨਾਲ ਦੱਸਣਾ ਚਾਹੁੰਦਾ ਕਿ ਸਾਡੇ ਅਰਵਿੰਦ ਕੇਜਰੀਵਾਲ ਪਾਰਟੀ ਦੇ ਕਨਵੀਨਰ ਅਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਪਾਰਟੀ ਦੇ ਮੁੱਖ ਮੰਤਰੀ, ਇਹਨਾਂ ਦੀ ਸੋਚ ਨੂੰ ਸਲਾਮ ਕਰਦਾ, ਜਿਨ੍ਹਾਂ ਨੇ 2022 ਦੇ ਵਿੱਚ ਜਦੋਂ ਸਰਕਾਰ ਬਣੀ ਸੀ ਤਾਂ ਸ਼ਾਇਦ ਆਪ ਜੀ ਸਾਰਿਆਂ ਦੇ ਧਿਆਨ ਹਿੱਤ ਲਿਆਂਦਾ ਸੀ ਔਰ ਬੜੀ ਵੱਡੀ ਗੱਲ ਇਹ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਅਗਰ ਸਾਡੀ ਸਰਕਾਰ ਬਣੀ ਤਾਂ ਸਾਡੀ ਸਰਕਾਰ ਦੀ ਸੋਚ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਸੋਚ ਤੇ ਪਹਿਰਾ ਦੇਵਾਂਗੇ ਤੇ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ, ਆਪਾਂ ਜਿਨ੍ਹਾਂ ਨੂੰ ਪਿਆਰ ਨਾਲ ਬਾਬਾ ਸਾਹਿਬ ਵੀ ਕਹਿ ਦਿੰਦੇ ਹਾਂ। ਔਰ ਸਭ ਤੋਂ ਵੱਡੀ ਚੀਜ਼ ਅਸੀਂ ਇਹ ਦੇਖੀ ਕਿ ਸਰਕਾਰ ਨੇ ਜੋ ਕਿਹਾ ਉਹ ਪੂਰਾ ਕੀਤਾ। ਸਰਕਾਰ ਬਣਨ ਸਾਰ ਅੱਗੇ ਦੇਖਣ ਨੂੰ ਮਿਲਦਾ ਸੀ ਕਿ ਹਰੇਕ ਦਫ਼ਤਰ ਦੇ ਵਿੱਚ ਮੁੱਖ ਮੰਤਰੀ ਜੀ ਦੀ ਅਤੇ ਪੰਜਾਬ ਦੇ ਗਵਰਨਰ ਸਾਹਿਬ ਦੀ ਫੋਟੋ ਲੱਗੀ ਹੁੰਦੀ ਸੀ। ਕਿਸੇ ਵੀ ਦਫ਼ਤਰ ਤੁਸੀਂ ਚਲੇ ਜਾਂਦੇ ਸੀ। ਸਾਡੀ ਪਹਿਲੀ ਸਰਕਾਰ ਆ ਜਿਨ੍ਹਾਂ ਦੇ ਹਰੇਕ ਸਰਕਾਰੀ ਦਫ਼ਤਰ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਉੱਥੇ ਬਾਬਾ ਸਾਹਿਬ ਦੀ ਫੋਟੋ ਤੇ ਨਾਲ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਤੁਹਾਨੂੰ ਹਰੇਕ ਦਫ਼ਤਰ ਦੇ ਵਿੱਚ ਲੱਗੀ ਮਿਲੂਗੀ। ਇਹ ਇੱਕ ਤਰ੍ਹਾਂ ਦਾ ਬਦਲਾਅ ਲੈ ਕੇ ਆਈ ਸੀ ਸਾਡੀ ਸਰਕਾਰ ਤੇ ਅੱਜ ਉਸ ਬਦਲਾਅ ਦੇ ਤਹਿਤ ਹੀ ਸਰਕਾਰ ਕੰਮ ਕਰ ਰਹੀ ਹੈ, ਜੋ ਇਹ ਵਾਅਦਾ 2017 ਵੇਲੇ ਅਸੀਂ ਕੀਤਾ ਸੀ, ਜਦੋਂ 2017 ਦੇ ਇਲੈਕਸ਼ਨ ਸੀ। ਪਰ ਪਰਮਾਤਮਾ ਦੀ ਉਦੋਂ ਸਾਡੇ ਤੇ ਰਹਿਮਤ ਨਹੀਂ ਹੋਈ, ਸਾਡੀ ਇਸ ਪਾਰਟੀ ਤੇ, ਤੇ ਪੰਜਾਬ ਦੇ ਵਿੱਚ ਕਾਂਗਰਸ ਦੀ ਪਾਰਟੀ ਸੱਤਾ ਦੇ ਵਿੱਚ ਆ ਗਈ ਸੀ। 5 ਸਾਲ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਰਾਜ ਕਰਕੇ ਚਲੀ ਗਈ ਤੇ ਮੈਨੂੰ ਬੜੇ ਅਫਸੋਸ ਨਾਲ ਤੇ ਬੜੇ ਸ਼ਰਮ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਉਹਨਾਂ ਨੇ ਸਾਡੇ ਚੋਣ ਮੈਨੀਫੈਸਟੋ ਦੇਖਣ ਦੇ ਬਾਵਜੂਦ ਵੀ ਐਸਸੀ ਐਸਟੀ ਸ਼੍ਰੇਣੀਆਂ ਲਈ ਇੱਕ ਡੱਕਾ ਵੀ ਨਹੀਂ ਕੀਤਾ, ਜਦੋਂ ਕਿ 75 ਸਾਲ ਕਾਂਗਰਸ ਗਵਰਨਮੈਂਟ ਨੇ ਇਸ ਭਾਈਚਾਰੇ ਤੋਂ ਵੋਟਾਂ ਲੈ ਕੇ ਪੂਰੇ ਹਿੰਦੁਸਤਾਨ ਦੀਆਂ ਹਰੇਕ ਸਟੇਟਾਂ ਦੇ ਵਿੱਚ ਸਰਕਾਰਾਂ ਬਣਾਉਂਦੀਆਂ ਰਹੀਆਂ, ਪਰ ਇਹਨਾਂ ਦਾ ਖਿਆਲ ਨਹੀਂ ਰੱਖਿਆ। ਸਿਰਫ ਇੱਕ ਡੁਗਡੁਗੀ ਵਜਾਈ ਕਿ ਕਾਂਗਰਸ ਪਾਰਟੀ ਦਲਿਤਾਂ ਦੀ ਪਾਰਟੀ ਆ। ਪਰ ਅੱਜ 2022 ਦੇ ਵਿੱਚ ਜਦੋਂ ਸਾਡੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਆ ਤਾਂ ਮੈਂ ਬੜੇ ਮਾਣ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਪਾਰਟੀ ਨੇ ਜੋ ਵਾਅਦਾ ਕੀਤਾ ਸੀ, ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਅਸਾਮੀਆਂ ਖਾਲੀ ਪਈਆਂ ਹਾਈ ਕੋਰਟ ਦੇ ਵਿੱਚ, ਜਿੱਥੇ ਕਿ ਹੱਕ SC ST act ਦੇ ਭਾਈਚਾਰੇ ਦਾ ਬਣਦਾ, ਅੱਜ ਤੱਕ ਖਾਲੀ ਤੁਰੀਆਂ ਆਉਂਦੀਆਂ ਸੀ, ਇਹਨਾਂ ਨੇ ਉਹ ਪੋਸਟਾਂ ਕੱਢ ਕੇ ਜਨਤਕ ਕੀਤੀਆਂ। ਉੱਥੇ ਅਸੀਂ ਇਹ ਪੋਸਟਾਂ ਭਰਨੀਆਂ ਚਾਹੀਆਂ। ਸਾਡੀ ਪਾਰਟੀ ਨੇ ਜਿੰਨੇ ਵੀ ਐਡਵੋਕੇਟ ਜਨਰਲ ਹੋਣ, ਚਾਹੇ ਜਿੰਨੇ ਵੀ ਪਾਰਟੀ ਦੇ ਆਪਣਾ ਹਾਈ ਕੋਰਟ ਦੇ ਵਕੀਲ ਸਾਹਿਬਾਨ ਆ, ਉਹਨਾਂ ਨੂੰ ਅਸੀਂ ਭਰਨਾ ਚਾਹਿਆ। ਜਿਵੇਂ ਕਿ ਐਡੀਸ਼ਨਲ ਐਡਵੋਕੇਟ ਜਨਰਲ ਹੋ ਗਏ, ਸੀਨੀਅਰ ਡਿਪਟੀ ਐਡਵੋਕੇਟ ਜਨਰਲ ਹੋ ਗਏ, ਡਿਪਟੀ ਐਡਵੋਕੇਟ ਜਨਰਲ ਹੋ ਗਏ, ਸਹਾਇਕ ਐਡਵੋਕੇਟ ਜਨਰਲ ਹੋ ਗਏ। ਇਹਨਾਂ ਨੂੰ ਪਾਰਟੀ ਨੇ 58 ਪੋਸਟਾਂ ਜਨਤਕ ਕਰਕੇ ਇਹ ਪੋਸਟਾਂ ਭਰਨੀਆਂ ਚਾਹੀਆਂ। ਸਾਰੀਆਂ ਪੋਸਟਾਂ ਭਰਨ ਦੇ ਬਾਵਜੂਦ ਵੀ 15 ਪੋਸਟਾਂ ਖਾਲੀ ਰਹਿ ਗਈਆਂ। ਔਰ ਪਾਰਟੀ ਨੇ ਫਿਰ ਇੱਥੇ ਨਹੀਂ ਛੱਡਿਆ ਕਿ ਚਲੋ ਇੰਨਾ ਹੀ ਬਹੁਤ ਆ। ਬੜੀ ਬਰੀਕੀ ਨਾਲ ਸਾਡੇ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਬੜੀ ਬਰੀਕੀ ਨਾਲ ਵਾਚਿਆ ਕਿ ਇਹ ਪੋਸਟਾਂ ਖਾਲੀ ਕਿਉਂ ਰਹਿ ਗਈਆਂ, ਇਹ ਤਾਂ ਪੂਰੀਆਂ ਭਰਨੀਆਂ ਚਾਹੀਦੀਆਂ ਸੀ। ਫਿਰ ਉਹਨਾਂ ਨੂੰ ਜਦੋਂ ਧਿਆਨ ਦੇ ਵਿੱਚ ਉਹਨਾਂ ਦੇ ਲਿਆਂਦਾ ਕਿ ਇਹਨਾਂ ਦਾ ਕਾਰਨ ਕੀ ਬਣਿਆ, ਕਿ ਉਹ ਖਾਲੀ ਕਿਉਂ ਰਹਿ ਗਈਆਂ, ਤਾਂ ਉਦੋਂ ਪਤਾ ਲੱਗਿਆ ਕਿ 2017 ਦੇ ਐਕਟ ਵਿੱਚ ਬਣਾਏ ਗਏ ਆਮਦਨ ਕਰ ਦੇ ਮਾਪਦੰਡਾਂ ਅਨੁਸਾਰ ਯੋਗ ਉਮੀਦਵਾਰ ਹੀ ਨਹੀਂ ਮਿਲੇ, ਕਿਉਂਕਿ ਉਹ ਮਾਪਦੰਡ ਬੜੇ ਜ਼ਿਆਦੇ ਸੀ। ਸੋ ਇਸ ਕਰਕੇ ਦੁਬਾਰਾ ਫਿਰ ਸਾਹਿਬ ਨੇ ਇੱਕ ਮਤਾ ਪਾਸ ਕੀਤਾ, ਜਿਹਦੇ ਵਿੱਚ ਅਨੁਸੂਚਿਤ ਜਾਤੀ ਅਤੇ ਅਨੁਸੂਚਿਤ ਜਨਜਾਤੀ ਦੇ ਸਾਰੇ ਉਮੀਦਵਾਰਾਂ ਦਾ ਆਮਦਨ ਕਰ ਅੱਧਾ ਹੋ ਜਾਵੇਗਾ। ਇਹ ਇੱਕ ਮਤਾ ਪਾਸ ਕਰਤਾ। ਜਿਵੇਂ 20 ਲੱਖ ਵਾਲੇ ਦਾ ਅਸੀਂ 10 ਲੱਖ ਕਰਤਾ, 15 ਲੱਖ ਵਾਲੇ ਦਾ 7.5 ਕਰਤਾ, 10 ਲੱਖ ਵਾਲੇ ਦਾ 5 ਕਰਤਾ, 7 ਵਾਲੇ ਦਾ 3.5 ਕਰਤਾ ਤੇ 3.5 ਵਾਲੇ ਦਾ 1.75 ਕਰਤਾ। ਇਹ ਸੋਚ ਆ ਸਾਡੇ ਪਾਰਟੀ ਦੇ ਕਨਵੀਨਰ ਸਾਹਿਬ ਦੀ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ, ਜਿਨ੍ਹਾਂ ਦੇ ਸਦਕੇ ਅੱਜ ਸਾਰੀਆਂ ਪੋਸਟਾਂ ਭਰੀਆਂ ਜਾਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਾਈ ਕੋਰਟ ਦੇ ਵਿੱਚ ਇਹਨਾਂ ਜਾਤੀਆਂ ਦੇ ਤੁਹਾਨੂੰ ਵੱਡੀਆਂ ਵੱਡੀਆਂ ਪੋਸਟਾਂ ਤੇ ਜੱਜ ਸਾਹਿਬ ਬੈਠੇ ਮਿਲਣਗੇ, ਕਿਉਂਕਿ ਉਹਨਾਂ ਨੂੰ ਮੌਕਾ ਮਿਲੂਗਾ। ਮੌਕਾ ਮਿਲਣ ਕਰਕੇ ਇਹ ਸਾਰੀਆਂ ਪੋਸਟਾਂ ਆਪਾਂ ਫਿਲ ਅਪ ਕਰਾਂਗੇ। ਪੋਸਟਾਂ ਫਿਲ ਅਪ ਹੋਣ ਦੇ ਬਾਵਜੂਦ ਵੀ ਆਪਾਂ ਉਹਨਾਂ ਵੱਡੀਆਂ ਕੁਰਸੀਆਂ ਤੇ ਜਾ ਕੇ ਬੈਠਾਂਗੇ। ਸੋ ਵੀਰੋ, ਅੱਜ ਮੈਂ ਮੇਰੇ SC ST ਭਾਈਚਾਰੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਸੋਚ ਨੂੰ ਸਲਾਮ ਕਰਦਾ ਤੇ ਵਧਾਈ ਦੇ ਨਾਲ ਨਾਲ ਇਹ ਵੀ ਕਹਿਣਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸੋਚ ਆ, ਜੋ ਇਹਨਾਂ ਨੇ ਇੱਕ ਨਾਅਰਾ ਦਿੱਤਾ ਸੀ, ਅੱਜ ਉਹ ਨਾਅਰਾ ਪੂਰਾ ਹੁੰਦਾ ਮੈਨੂੰ ਦਿਖ ਰਿਹਾ। ਕੋਈ ਵੀ ਪੋਸਟ ਹਾਈ ਕੋਰਟ ਦੇ ਵਿੱਚ ਅੱਜ ਖਾਲੀ ਨਹੀਂ ਰਹੂਗੀ, 58 ਦੀਆਂ 58 ਪੋਸਟਾਂ ਭਰੀਆਂ ਜਾਣਗੀਆਂ ਤੇ ਜਿਸ ਦੇ ਨਾਲ ਸਾਡੇ ਇਸ ਭਾਈਚਾਰੇ ਨੂੰ ਬਹੁਤ ਵੱਡੀ ਰਾਹਤ ਤੇ ਬਹੁਤ ਵੱਡਾ ਵਾਧਾ ਮਿਲੂਗਾ। ਸੋ ਮੈਂ ਸਾਰੇ ਆਪਣੇ ਵਕੀਲ ਸਮੂਹ ਵੱਲੋਂ ਸਾਡੇ ਰਾਸ਼ਟਰੀ ਕਨਵੀਨਰ ਸਾਹਿਬ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਸਾਰਿਆਂ ਵੱਲੋਂ ਮੈਂ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਡੀ ਵੱਡੀ ਸੋਚ ਰੱਖੀ ਤੇ ਸੋਚ ਰੱਖ ਕੇ ਇਸ ਜਾਤੀ ਨੂੰ ਆਪਾਂ ਮੌਕਾ ਦਿੱਤਾ। ਜੋ ਕਿਹਾ ਉਹ ਤੁਸੀਂ ਕਰਕੇ ਵਿਖਾਇਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ।